ਡੰਡਉਤ ਬੰਦ ਨਾਨਕ ਬਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਗਤ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸ਼ਲੋਕ ਮਹਲਾ। ਆਖਣ ਔਖਾ, ਸੁਣਨ ਔਖਾ, ਆਖ ਨਾ ਜਾਪੀ ਆਖ। ਇਕ ਆਖ ਆਖਹਿ ਸ਼ਬਦ ਭਾਖਹਿ ਅਰਧ ਉਰਧ ਦਿਨ ਰਾਤ। ਆਖਣ ਔਖਾ, ਸੁਣਨ ਔਖਾ, ਆਖ ਨਾ ਜਾਪੀ ਆਖ।
ਇਕ ਆਖ ਆਖਹਿ ਸਭ ਪਖਹਿ, ਅਰਧ ਉਰਧ ਦਿਨ ਰਾਤ। ਜੇ ਕਿਹੋ ਹੋਏ ਤਾ ਕਿਹੋ ਦਿਸੈ, ਜਾਪੈ ਰੂਪ ਨ ਜਾਤ। ਸਭ ਕਾਰਣ ਕਰਤਾ ਕਰੇ, ਕਟ ਔਕਟ ਕਟ ਤਾਪ। ਆਖਣ ਔਖਾ ਨਾਨਕਾ, ਆਖ ਨ ਜਾਪੈ ਆਖ। ਪੌੜੀ। ਨਾਏ ਸੁਣੀਐ ਮਨ ਰਹਸੀਏ, ਨਾਮੇ ਸ਼ਾਂਤ ਆਈ। ਨਾਏ ਸੁਣਿਐ ਮਨ ਤ੍ਰਿਪਤੀਐ, ਸਭ ਦੂਖ ਗਵਾਈ। ਨਾਏ ਸੁਣੀਐ ਨਾ ਉਪਜੈ, ਨਾਮੇ ਵਡਿਆਈ। ਨਾਮੇ ਹੀ ਸਭ ਜਾਤ ਪਤ, ਨਾਮੇ ਗਤ ਪਾਈ। ਗੁਰਮੁਖ ਨਾਮ ਧਿਆਈਐ, ਨਾਨਕ ਲਿਵ ਲਾਈ। ਨਾਮੇ ਹੀ ਸਭ ਜਾਤ ਪਤ, ਨਾਮੇ ਗਤ ਪਾਈ। ਗੁਰਮੁਖ ਨਾਮ ਧਿਆਈਐ, ਨਾਨਕ ਲਿਵ ਲਾਈ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।